ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਅੱਜ ਛੋਟੇ ਸਿੱਧੂ ਮੂਸੇਵਾਲਾ ਯਾਨੀ ਕਿ ਸ਼ੁਭਦੀਪ ਸਿੰਘ ਸਿੱਧੂ ਦਾ ਜਨਮ ਦਿਨ ਆ। ਹਵੇਲੀ ਦੇ ਵਿੱਚ ਸਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ। ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲੇ ਉੱਥੇ ਪੁੱਜ ਰਹੇ ਨੇ ਛੋਟੇ ਸਿੱਧੂ ਨੂੰ ਜਨਮ ਦਿਨ ਦੀ ਵਧਾਈ ਦੇਣ ਦੇ ਲਈ। ਉੱਥੇ ਹੀ ਪੰਜਾਬ ਦੇ ਪੂਰਵ ਸੀਐਮ ਚਰਨਜੀਤ ਸਿੰਘ ਚੰਨੀ ਵੀ ਪੁੱਜੇ ਛੋਟੇ ਸਿੱਧੂ ਮੂਸੇਵਾਲੇ ਨੂੰ ਵਧਾਈ ਦੇਣ ਦੇ ਲਈ ਅਤੇ ਛੋਟੇ ਸਿੱਧੂ ਮੂਸੇਵਾਲੇ ਦੇ ਨਾਲ ਰਲ ਕੇ ਕੇਕ ਵੀ ਕਟਾਇਆ। ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ।
ਲੋ ਜੀ, ਲੈ ਮਤੇ ਆਜ ਫੜ
ਲੈ ਵੀ ਅੜੀ ਚਾਕੂ ਫੜਨ
Happy birthday to you. Happy birthday to you. Happy birthday to you. ਲਓ ਜੀ ਸਾਹਿਬ ਜੀ, ਖਾਓ ਸਾਹਿਬ ਜੀ।
ਛੋਟੇ ਸਿੱਧੂ ਮੂਸੇਵਾਲੇ ਦੀ ਇਸ ਪਿਆਰੀ ਜੀ ਵੀਡੀਓ ਦੇ ਲਈ ਇੱਕ ਲਾਈਕ ਤਾਂ ਬਣਦਾ ਹੈ ਅਤੇ ਹਵੇਲੀ ਦੇ ਵਿੱਚ ਚਾਰੋਂ ਤਰਫ ਸਿੱਧੂ ਮੂਸੇਵਾਲੇ ਦੀ ਤਸਵੀਰਾਂ ਦੇ ਨਾਲ ਨਾਲ ਛੋਟੇ ਸਿੱਧੂ ਮੂਸੇਵਾਲੇ ਦੀ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ। ਲੋਕਾਂ ਦੇ ਵੱਲੋਂ ਵਧਾਈ ਦੇਣ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਕਤਾਰ ਲੱਗੀ ਹੋਈ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।